ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ ਜਲੰਧਰ ਦਿਹਾਤੀ ਜਿਹਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ ਐਸਐਚਓ ਬਿਲਗਾ ਤੇ ਉਸ ਦੀ ਟੀਮ ਨੇ ਇੱਕ ਚਾਰ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 207 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ, ਜਿਹੜੀਆਂ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ। ਦੌਰਾਨੇ ਪੁੱਛਗਿੱਛ ਉਹਨਾਂ ਕੋਲ ਇੱਕ ਅਹਿਮ ਖੁਲਾਸਾ ਹੋਇਆ ਕਿ ਐਨਆਰਆਈ ਦੀ ਜਿਹੜੀ ਪਿਛਲੇ ਦਿਨੀ ਇੰਗਲੈਂਡ ਤੋਂ ਜੀਤ ਰਾਮ ਬਿਲਗੇ ਦਾ ਪੱਤੀ ਭੱਟੀ ਨਾਲ ਬਿਲੋਂਗ ਕਰਦੇ ਨੇ, ਜਿਹੜੇ ਇੰਗਲੈਂਡ ਰਹਿੰਦੇ ਸੀ, ਉਹਨਾਂ ਕੋਲ ਇੱਕ ਕੜਾ ਕਰੀਬ 6 ਤੋਲੇ ਦਾ, ਚੈਨੀ ਅਤੇ ਦੋ ਮੁੰਦੀਆਂ ਜਿਹੜੀਆਂ ਸੀ, ਉਹ ਹਥਿਆਰਾਂ ਦੀ ਨੋਕ ਤੇ ਉਹ ਕੰਧਾਂ ਟੱਪ ਕੇ ਉਹਦੇ ਘਰ ਤੋਂ ਖੋਹੀਆਂ ਸਨ। ਉਹ ਵਾਰਦਾਤ ਜਿਹੜੀ ਉਹ ਟਰੇਸ ਕੀਤੀ ਗਈ ਹੈ, ਜਿਹਦੇ ਵਿੱਚ 6 ਤੋਲੇ ਦਾ ਤੋਂ ਜਿਹੜਾ ਕੜਾ ਹੈਗਾ ਉਹ ਬਰਾਮਦ ਕਰ ਲਿਆ ਗਿਆ ਹੈ। ਦੂਸਰੀ ਜਿਹੜੀ ਰਿਕਵਰੀ ਆ ਉਹ ਲੁਧਿਆਣੇ ਤੋਂ ਦੌਰਾਨੇ ਪੁਲਿਸ ਰਿਮਾਂਡ ਜਿਹੜੀ ਉਹ ਹਾਸਲ ਕੀਤੀ ਜਾਵੇਗੀ।
ਇਹਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਸਾਰਿਆਂ ਦੀ ਪਿਛੋਕੜ ਮਾੜੀ ਆ, ਇਹਨਾਂ ਦੇ ਲੁੱਟਾਂ ਖੋਹਾਂ ਦੇ ਅਤੇ ਚੋਰੀ ਦੇ ਮੁਕੱਦਮੇ ਦਰਜ ਨੇ ਤੇ ਇਹ ਮਾੜੇ ਅਨਸਰ ਨੇ। ਇਹਨਾਂ ਦੇ ਬਰਖਲਾਫ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਤਹਿਤ ਜਿਹੜੀਆਂ ਧਾਰਾਵਾਂ ਨੇ ਉਹਨਾਂ ਤਹਿਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੁਝ ਪਤਾ ਲੱਗਾ ਕਿੱਥੇ ਸੋਨਾ ਵੇਚਦੇ ਆ, ਸਮਾਨ ਜਿਹੜੀ ਲੁੱਟ ਲੱਗੀ?
ਇਹ ਹੁਣ ਪੁੱਛਗਿੱਛ ਕਰਾਂਗੇ। ਇਹ ਲੁਧਿਆਣਿਆਂ ਤੋਂ ਕਲੀਅਰ ਹੋ ਦੱਸਦੇ ਨੇ ਵੀ ਲੁਧਿਆਣੇ ਆ, ਪਰ ਦੌਰਾਨੇ ਚੰਗੀ ਤਰ੍ਹਾਂ ਪੁੱਛਗਿੱਛ ਕਰਨ ਤੋਂ ਬਾਅਦ ਰਿਮਾਂਡ ਪੁਲਿਸ ਲੈ ਕੇ ਤੇ ਫਿਰ ਇਹ ਵਾਰਦਾਤ ਜਿਹੜੀ ਆ ਵੀ ਇਹਨਾਂ ਕਿੱਥੇ ਵੇਚਿਆ, ਉਹ ਉੱਤੇ ਉਹਦੇ ਬਰਖਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Thank you.